ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅਸੀਂ ਇੱਕ ਹੋਰ ਪਖੰਡੀ ਬਾਬੇ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਵੀਡੀਓ ਖਾਸ ਕਰਕੇ ਉਹ ਲੋਕ ਦੇਖ ਲੈਣ ਜਿਹੜੀਆਂ ਆਪਣੀਆਂ ਮੁਟਿਆਰ ਧੀਆਂ ਨੂੰ ਇਹਨਾਂ ਪਖੰਡੀਆਂ ਦੇ ਕੋਲ ਲੈ ਕੇ ਜਾਂਦੇ ਨੇ ਇਲਾਜ ਦੇ ਚੱਕਰਾਂ ਦੇ ਵਿੱਚ। ਕੱਲ੍ਹ ਫਿਰ ਤੁਸੀਂ ਕਹਿ ਦਿੰਦੇ ਹੋ ਕਿ ਬਾਬੇ ਨੇ ਤਾਂ ਸਾਡੀ ਭਾਈ ਕੁੜੀ ਛੇੜ ਦਿੱਤੀ। ਪਹਿਲਾਂ ਤੁਸੀਂ ਆਪਣੀਆਂ ਮੁਟਿਆਰ ਧੀਆਂ ਨੂੰ ਇਹੋ ਜਿਹੇ ਪਖੰਡੀਆਂ ਦੇ ਕੋਲ ਲਿਜਾਣ ਵੇਲੇ ਸ਼ਰਮ ਨਹੀਂ ਕਰਦੇ, ਤੇ ਜਦੋਂ ਫਿਰ ਹਰਕਤ ਹੋ ਜਾਂਦੀ ਹੈ ਤਾਂ ਫਿਰ ਤੁਸੀਂ ਥਾਣੇ ਕਚਹਿਰੀਆਂ ਦੇ ਵਿੱਚ ਰਿਪੋਰਟਾਂ ਦਰਜ ਕਰਵਾਉਂਦੇ ਫਿਰਦੇ ਹੋ। ਜੀ ਹਾਂ, ਗੱਲ ਬੁਰੀ ਜ਼ਰੂਰ ਲੱਗਣੀ ਹੈ ਪਰ ਗੱਲ ਸੱਚੀ ਜ਼ਰੂਰ ਹੈ, ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਜਿੱਥੇ ਜਨਾਨੀਆਂ ਇਹਨਾਂ ਪਖੰਡਵਾਦ ਨੂੰ ਵਧਾ ਰਹੀ ਨੇ, ਉੱਥੇ ਹੀ ਆਪਣੇ ਨਿਆਣੇ ਨੂੰ ਲੈ ਕੇ ਵੀ ਇਹਨਾਂ ਪਖੰਡੀਆਂ ਦੇ ਕੋਲ ਪਹੁੰਚ ਜਾਂਦੀਆਂ ਨੇ। ਤਾਜ਼ੀ ਵੀਡੀਓ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੋ ਰਹੀ ਹੈ, ਸਕਰੀਨ ਤੇ ਤੁਸੀਂ ਲਗਾਤਾਰ ਦੇਖ ਜਾ ਰਹੇ ਹੋ, ਕਿਉਂਕਿ ਜਿਹੜਾ ਪਖੰਡੀ ਬਣਿਆ ਹੋਇਆ ਉਹਦੀ ਵੀ ਉਮਰ ਕੁਝ ਜ਼ਿਆਦਾ ਵੀ ਨਹੀਂ ਲੱਗ ਰਹੀ, ਦੇਖਣ ਨੂੰ ਇਹ ਲੱਗ ਰਹੀ ਹੈ ਕਿ ਹੋਊਗਾ 30-35 ਕੁ ਸਾਲ ਦਾ, ਤੇ ਜਦੋਂ ਨੌਕਰੀ ਨੌਕਰੀ ਨਹੀਂ ਮਿਲਦੀ ਤਾਂ ਸੋਚਿਆ ਪਖੰਡਵਾਦ ਦੇ ਵਿੱਚ ਹੀ ਪੈ ਜਾਈਏ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਖੰਡਵਾਦ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਿਰ ਘੁਮਾਉਂਦਾ ਨਜ਼ਰ ਆ ਰਿਹਾ, ਤੇ ਉੱਥੇ ਹੀ ਇੱਕ ਜਵਾਨ ਕੁੜੀ ਵੀ ਇਸ ਪਖੰਡੀ ਬਾਬੇ ਦੇ ਕੋਲ ਇਲਾਜ ਕਰਵਾਉਣ ਜਾਂਦੀ ਹੈ। ਪਤਾ ਨਹੀਂ ਇਸ ਕੁੜੀ ਦੇ ਵਿੱਚ ਕੋਈ ਭੂਤ ਵੜਿਆ ਹੋਇਆ ਸੀ ਜਾਂ ਫਿਰ ਕੋਈ ਹੋਰ ਸ਼ੈ ਸੀ, ਹੁਣ ਇਹ ਨਹੀਂ ਸਮਝ ਆ ਰਹੀ ਕਿ ਇਲਾਜ ਕੁੜੀ ਕਾਹਦਾ ਕਰਵਾਉਣ ਗਈ ਸੀ, ਤਾਂ ਫਿਰ ਬਾਬੇ ਨੇ ਵੀ ਵਾਲਾਂ ਤੋਂ ਫੜ ਕੇ ਚੰਗਾ ਢੂਹਾਂ ਸੇਕਿਆ। ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕ ਪਖੰਡਵਾਦ ਦੇ ਵਿੱਚ ਇਸ ਕਦਰ ਫਸ ਚੁੱਕੇ ਨੇ ਕਿ ਆਪਣੀਆਂ ਜਵਾਨ ਧੀਆਂ ਨੂੰ ਵੀ ਲਿਜਾ ਰਹੇ ਨੇ। ਦੂਜੇ ਪਾਸੇ ਜਿੱਥੇ ਅਸੀਂ ਹੁਣ ਤੱਕ ਪਖੰਡੀ ਬਾਬਿਆਂ ਨੂੰ, ਉਧੇੜ ਉਮਰ ਦੇ ਬਾਬਿਆਂ ਨੂੰ ਹੀ ਦੇਖਿਆ ਜਾਂ ਫਿਰ ਜਨਾਨੀ ਨੂੰ ਦੇਖਿਆ, ਪਰ ਹੁਣ ਤਾਂ ਨੌਜਵਾਨ ਮੁੰਡੇ ਕੁੜੀਆਂ ਵੀ ਹੁਣ ਅਜਿਹੇ ਪੁੱਠੇ ਕੰਮਾਂ ਦੇ ਵਿੱਚ ਪੈ ਗਏ ਨੇ। ਇਹ ਗਲਤੀ ਅਸੀਂ ਕਿਹਨਾਂ ਦੀ ਕਹਿ ਸਕਦੇ ਹਾਂ, ਤੁਸੀਂ ਖੁਦ ਹੀ ਸੋਚ ਸਕਦੇ ਹੋ ਵੀ ਆਖਰ ਜੇਕਰ ਨੌਜਵਾਨ ਮੁੰਡੇ ਕੁੜੀਆਂ ਪਖੰਡਵਾਦ ਦੇ ਵਿੱਚ ਫਸੇ ਨੇ ਤਾਂ ਕਿਹਨਾਂ ਕਰਕੇ ਫਸੇ ਨੇ, ਇਸ ਦਾ ਵੱਡਾ ਕਸੂਰਵਾਰ ਕੌਣ ਹੈ, ਇਹ ਤੁਸੀਂ ਖੁਦ ਜਾਣ ਸਕਦੇ ਹੋ, ਸਾਨੂੰ ਦੱਸਣ ਦੀ ਜ਼ਰੂਰਤ ਹੀ ਨਹੀਂ। ਪਰ ਪਖੰਡਵਾਦ ਕਿਸ ਕਦਰ ਫੈਲ ਰਿਹਾ, ਇਹ ਸਮਝ ਨਹੀਂ ਆ ਰਹੀ ਕਿ ਲੋਕ ਜਿਹੜੀ ਉਮਰ ਦੇ ਵਿੱਚ ਇਹ ਜਿਹੇ ਲੋਕ ਪੋਸਟਾਂ ਭਰਦੇ ਨੇ, ਨੌਕਰੀ ਦੀ ਤਲਾਸ਼ ਕਰਦੇ ਨੇ ਜਾਂ ਫਿਰ ਚੰਗੀ ਪੜ੍ਹਾਈ ਹਾਸਲ ਕਰਦੇ ਨੇ, ਕੋਈ ਬਿਜ਼ਨਸ ਬਾਰੇ ਸੋਚਦਾ, ਕੋਈ ਹੋਰ ਕੰਮਾਂ ਬਾਰੇ ਸੋਚਦਾ, ਉੱਥੇ ਦੇਖਿਆ ਜਾ ਰਿਹਾ ਕਿ ਅਜਿਹੇ ਮੁੰਡੇ ਕੁੜੀਆਂ ਪਖੰਡੀਆਂ ਦੇ ਚੱਕਰਾਂ ਦੇ ਵਿੱਚ ਫਸੇ ਹੋਏ ਨੇ। ਫਿਰ ਅੱਗੇ ਅਜਿਹੇ ਪਖੰਡੀਆਂ ਦੇ ਕੋਲ ਜਦੋਂ ਫਿਰ ਤੁਸੀਂ ਆਪਣੀਆਂ ਧੀਆਂ ਨੂੰ ਇਕੱਲਿਆਂ ਨੂੰ ਭੇਜਦੇ ਹੋ ਤਾਂ ਫਿਰ ਬਾਅਦ ਦੇ ਵਿੱਚ ਕਹਿ ਦਿੰਦੇ ਹੋ ਭਾਈ ਫਲਾਣੇ ਬਾਬੇ ਨੇ ਸਾਡੀ ਕੁੜੀ ਦੇ ਨਾਲ ਛੇੜਛਾੜ ਕਰਤੀ, ਉਹਦੇ ਨਾਲ ਰੇਪ ਕੀਤਾ ਜੀ, ਉਹਦੇ ਨਾਲ ਆਹ ਕੀਤਾ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਵੀ ਕਾਰਵਾਈ ਫਿਰ ਤੁਸੀਂ ਬਾਅਦ ਚੋਂ ਕਾਹਤੋਂ ਮੰਗਦੇ ਹੋ, ਜੇ ਤੁਸੀਂ ਪਹਿਲਾਂ ਖੁਦ ਤਾਂ ਆਪਣੀਆਂ ਧੀਆਂ ਨੂੰ ਤਿਆਰ ਬਰ ਕਰਕੇ ਉੱਥੇ ਭੇਜਦੇ ਹੋ ਵੀ ਜਾ ਤੇਰਾ ਬਾਬਾ ਇਲਾਜ ਕਰੂਗਾ, ਫਿਰ ਜਦੋਂ ਬਾਬੇ ਕੋਈ ਹੋਰ ਤਰੀਕੇ ਦਾ ਇਲਾਜ ਕਰਦੇ ਨੇ ਫਿਰ ਤੁਸੀਂ ਇਹਨਾਂ ਦੇ ਗਲ ਪੈ ਜਾਂਦੇ ਹੋ। ਕਸੂਰਵਾਰ ਤੁਹਾਡਾ ਵੀ ਹੈ, ਤੁਸੀਂ ਵੀ ਕਸੂਰਵਾਰ ਹੋ ਜੋ ਆਪਣੀਆਂ ਮੁਟਿਆਰ ਧੀਆਂ ਨੂੰ ਅਜਿਹੇ ਪਖੰਡੀਆਂ ਦੇ ਕੋਲ ਭੇਜਦੇ ਹੋ। ਤਾਂ ਪਖੰਡਵਾਦ ਨੂੰ ਜੇਕਰ ਰੋਕਣਾ ਨਹੀਂ ਤਾਂ ਘੱਟੋ ਘੱਟ ਉਹਨਾਂ ਕੋਲ ਜਾ ਕੇ ਵਧਾਵਾ ਤਾਂ ਨਾ ਦਿਓ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਪਖੰਡਵਾਦ ਪਿੰਡ ਪਿੰਡ ਦੇ ਵਿੱਚ ਪਖੰਡੀ ਜਿਹੜੇ ਪੁੱਛਾਂ ਪਾਛਾਂ ਦੇਣ ਵਾਲੇ ਲੋਕ ਆਪਣੇ ਡੇਰੇ ਖੋਲ੍ਹ ਕੇ ਬੈਠੇ ਨੇ, ਤੁਹਾਡੇ ਸਿਰ ਦੇ ਉੱਤੇ ਕਮਾਈ ਕਰਕੇ ਚੰਗੇ ਘਰ ਵਗੈਰਾ ਬਣਾ ਲੈਂਦੇ ਨੇ, ਤੇ ਤੁਹਾਡੇ ਵਰਗੇ ਦਾ ਕੀ ਹੁੰਦਾ ਤੁਸੀਂ ਖੁਦ ਹੀ ਜਾਣਦੇ ਹੋ। ਜੇਕਰ ਤੁਸੀਂ ਵੀ ਪਖੰਡਵਾਦ ਦੇ ਖਿਲਾਫ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਜੇਕਰ ਪਖੰਡਵਾਦ ਨੂੰ ਰੁਕਣ ਦੇ ਵਿੱਚ ਕੁਝ ਥੋੜ੍ਹੀ ਜਿਹੀ ਵੀ ਮਦਦ ਹੁੰਦੀ ਹੈ ਤਾਂ ਵੀ ਬਹੁਤ ਚੰਗਾ ਹੋਵੇਗਾ, ਕਿਉਂਕਿ ਜਿਵੇਂ ਅਸੀਂ ਅਕਸਰ ਕਹਿੰਦੇ ਹਾਂ ਕਿ ਬੂੰਦ ਬੂੰਦ ਦੇ ਨਾਲ ਸਾਗਰ ਭਰਦਾ। ਤਾਂ ਤੁਹਾਡੀ ਇਸ ਵੀਡੀਓ ਬਾਰੇ ਰਾਏ ਕੀ ਹੈ, ਉਹ ਵੀ ਜ਼ਰੂਰ ਸਾਨੂੰ ਦੱਸਿਆ ਕਰੋ। Bureau report, Chankata news.